ਆਹ ਦੇਖੋ ਮਿੱਤਰੋ, Bhanna Sidhu ਵਾਸਤੇ ਨੌਜਵਾਨ ਟਰੱਕ ਭਰ ਭਰ ਕੇ ਆਏ ਆ, ਟਰੱਕ ਭਰ ਭਰ ਕੇ ਨੌਜਵਾਨ, ਠੀਕ ਹੈ। ਦੇਖੋ, ਫੁੱਲ ਹੈ ਟਰੱਕ ਜਮਾਂ, ਸਪੀਕਰ ਸਪੂਕਰ ਲਾਏ ਹੋਏ ਆ। ਤੇ ਇਹ ਨੌਜਵਾਨ ਅੱਗੇ ਵਾਸਤੇ ਵੀ ਕਹਿੰਦੇ ਬਾਈ ਤਿਆਰ ਹੈ, ਬਾਹਾਂ ਖੜੀਆਂ ਕਰਕੇ ਉੱਥੇ ਇਕੱਠ ਦੇ ਵਿੱਚ ਕਹਿੰਦੇ ਕੋਈ ਵੀ ਪ੍ਰੋਗਰਾਮ ਦਿਓਗੇ, ਮੂਹਰੇ ਖੜੇ ਹੋਵੋਗੇ, ਇਦੋਂ ਵੱਧ ਚੜ੍ਹ ਕੇ, ਇਦੋਂ ਵੱਡੀ ਗਿਣਤੀ ਦੇ ਵਿੱਚ, ਠੀਕ ਹੈ। ਇਹ ਹੁੰਦੀ ਹੈ ਸੱਚਾਈ, ਸੱਚਾਈ ਦੇ ਨਾਲ ਲੋਕ ਖੜਦੇ ਆ। ਕੋਈ ਭਾਨਾ ਇਹਨਾਂ ਦੀ ਸਾਰਿਆਂ ਦੀ ਮਾਸੀ ਦਾ ਮੁੰਡਾ ਨਹੀਂ, ਸੱਚਾਈ ਹੈ। ਇਹਨਾਂ ਨੂੰ ਗੱਲ 'ਚ ਸੱਚੀ ਲੱਗੀ, ਧੱਕਾ ਲੱਗਾ ਵੀ ਹਾਂ ਧੱਕਾ ਯਾਰ, ਧੱਕੇ ਤੁਹਾਨੂੰ ਪਤਾ ਹਾਂ, ਪੰਜਾਬੀ ਕਹਿੰਦੇ ਧੱਕਾ ਨਹੀਂ ਜਰਦੇ ਬਾਈ, ਠੀਕ ਹੈ।
ਪੰਜਾਬ ਨੂੰ ਪਿਆਰ ਕਰਦੇ ਆ ਬਈ।
ਧੱਕਾ ਦਾ ਜੇ ਇਹਨਾਂ ਦੁਸ਼ਮਣ ਨਾ ਹੋਵੇ ਤਾਂ ਵੀ ਨਾਲ ਖੜ ਜਾਂਦੇ ਆ। ਆਹ ਦੇਖੋ, ਟਰੱਕ ਭਰ ਭਰ ਕੇ ਆਏ ਆ। ਨਾਲੇ ਇਹ ਕਿਹੜਾ ਰੈਲੀ ਸੀ ਵੀ ਟਰੱਕ ਭੇਜਤੇ ਜਾਂ ਭੁੱਕੀ ਭੇਜਤੀ, ਦਾਰੂ ਭੇਜਤੀ ਜਾਂ ਬਈ ਗੱਡੀਆਂ ਭੇਜਤੀਆਂ, ਮੂਹਰੇ ਕਹਿਤਾ ਪ੍ਰਧਾਨ ਨੂੰ ਵੀ ਭਾਈ ਭਰਾ ਦੇ, ਫੁੱਲ ਕਰ ਦੇ। ਇਹ ਤਾਂ ਆਪ ਮੁਹਾਰੇ ਹੋਇਆ ਇਕੱਠ ਹੈ।